ਐਨਡੀਪੀਐਸ ਐਕਟ ਦੇ ਤਹਿਤ ਅਸੀਂ ਪ੍ਰਾਪਰਟੀ ਜਿਹੜੀ ਫਰੀਜ਼ ਕਰਵਾਈ ਗਈ ਹੈ। ਸੋ ਲਗਾਤਾਰ ਸਾਡੇ ਵੱਲੋਂ ਜਿਹੜਾ ਇਹ ਐਕਸ਼ਨ ਹੈ ਅਗੇਂਸਟ ਡਰੱਗਸ ਚੱਲ ਰਿਹਾ ਹੈ। ਉਸੇ ਦੇ ਵਿੱਚ ਹੀ ਪਹਿਲਾਂ ਵੀ ਅਸੀਂ ਅ, ਚਾਰ ਵਾਰ ਜਿਹੜਾ ਹੈਗਾ ਧੋਬੀਆਣਾ ਬਸਤੀ ਦੇ ਵਿੱਚ ਅਲੱਗ-ਅਲੱਗ ਜਿਹੜੇ ਅ, ਨਸ਼ਾ ਤਸਕਰ ਸੀਗੇ, ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਨਾਂ ਦੇ ਘਰ ਜਿਹੜੇ ਸੀਗੇ ਉਹ ਖਾਲੀ ਕਰਵਾਏ ਗਏ ਸੀ, ਨਜਾਇਜ਼ ਕਬਜ਼ੇ ਹਟਾਏ ਗਏ ਸੀਗੇ। ਉਸੇ ਲੜੀ ਦੇ ਤਹਿਤ ਹੀ ਅੱਜ ਮਨਜੀਤ ਕੌਰ, ਜੋ ਕਿ ਹੈਗੀ ਹੈ ਗਲੀ ਨੰਬਰ ਇੱਕ ਧੋਬੀਆਣਾ ਬਸਤੀ ਦੇ ਵਿੱਚ, ਜਿਹਦਾ ਕਿ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਦੇ ਨਜਾਇਜ਼ ਕਬਜ਼ੇ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ ਹੈ।
ਇਸੀ ਗਲੀ ਦੇ ਵਿੱਚ ਕਿੰਨੇ ਕੁ ਮਕਾਨ ਤੁਸੀਂ ਪਹਿਲਾਂ ਵੀ ਢਾਹ ਤੇ ਗਏ, ਹੁਣ ਕਿੰਨੇ ਕੁ?
ਅ, ਇਸ ਜਿਹੜੀ ਇਹ ਪਾਰਟਿਕੂਲਰ ਗਲੀ ਹੈ, ਇਸ ਦੇ ਵਿੱਚ ਚਾ- ਪਹਿਲਾਂ ਚਾਰ ਜਿਹੜੇ ਮਕਾਨ ਸੀਗੇ ਜਿਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਚਾਹੇ ਉਹ ਗੁਰਪ੍ਰੀਤ ਕੌਰ ਦਾ ਘਰ ਹੋਵੇ ਜਾਂ ਹਰਬੰਸ ਕੌਰ ਦਾ ਘਰ ਸੀਗਾ, ਉਹਨਾਂ ਦੇ ਨਜਾਇਜ਼ ਕਬਜ਼ੇ ਅਸੀਂ ਖਾਲੀ ਕਰਵਾਏ ਸੀਗੇ। ਅੱਜ ਜਿਹੜਾ ਹੈਗਾ ਇਹ ਅ, ਲਗਾਤਾਰ ਸਾਡੀ ਇਸ ਮੁਹਿੰਮ ਦੇ ਵਿੱਚ ਥਰਡ ਅਟੈਂਪਟ ਹੈਗੀ ਜਿਹੜੀ ਇਸ ਤੇ ਧੋਬੀਆਣਾ ਬਸਤੀ ਦੇ ਵਿੱਚ ਹੀ ਅਸੀਂ ਕਰ ਰਹੇ ਹਾਂ, ਕਿਉਂਕਿ ਅ, ਧੋਬੀਆਣਾ ਬਸਤੀ ਜਿਹੜਾ ਸੀਗਾ ਸ਼ਹਿਰ ਦੇ ਵਿੱਚ ਇੱਕ ਹੌਟ ਸਪੌਟ ਸੀਗਾ ਡਰੱਗਸ ਦਾ। ਅ, ਕਾਫੀ ਜ਼ਿਆਦਾ ਕੰਪਲੇਂਟਸ ਮਿਲਦੀਆਂ ਸੀਗੀਆਂ, ਕਾਫੀ ਜ਼ਿਆਦਾ ਨਸ਼ੇ ਦੀ ਸ਼ਿਕਾਇਤ ਸੀਗੀ, ਕਾਫੀ ਸੇਲਸ ਵੀ ਇੱਥੋਂ ਅ, ਮਤਲਬ ਅ, ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਉਸੇ ਨੂੰ ਟਾਰਗੇਟ ਰੱਖਦੇ ਹੋਏ ਸਾਡੇ ਵੱਲੋਂ ਅ, ਕਾਫੀ ਇੱਥੇ ਮੁਕੱਦਮੇ ਦਰਜ ਕੀਤੇ ਗਏ ਤੇ ਨਾਲ ਹੀ ਨਸ਼ਾ ਤਸਕਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ, ਉਹਨਾਂ ਨੂੰ ਵੀ ਖਾਲੀ ਕਰਵਾਇਆ ਗਿਆ।
ਕਿਹੜੀ ਕਿਹੜੀ
ਸਰ, ਇੱਕੋ ਏਰੀਏ 'ਚ ਵਾਰ-ਵਾਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਸ਼ਹਿਰ 'ਚ ਹੋਰ ਵੀ ਏਰੀਏ ਨੇ ਜਿੱਥੇ ਲੋਕਾਂ ਖਿਲਾਫ ਡਰੱਗਸ ਦੇ ਕੇਸ ਵੀ ਦਰਜ ਹੋਏ ਹੈਗੇ?
ਦੇਖੋ, ਮੇਨਲੀ ਜਿਹੜਾ ਪਾਰਟਿਕੂਲਰਲੀ ਅਸੀਂ ਸਭ ਤੋਂ ਪਹਿਲਾਂ ਜਦੋਂ ਅ, ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਪਲੈ- ਸਭ ਤੋਂ ਪਹਿਲਾਂ ਪਲੈਨਿੰਗ ਕੀਤੀ ਸੀਗੀ ਕਿ ਕਿੱਥੋਂ ਜਿਹੜੀਆਂ ਸਾਨੂੰ ਕਾਲ ਜ਼ਿਆਦਾ ਮਿਲਦੀਆਂ ਕਿ ਇੱਥੇ ਜਿਹੜੇ ਹੈਗੇ ਨਸ਼ੇ ਦੀ ਸਪਲਾਈ ਹੁੰਦੀ ਹੈ। ਸੋ ਉਹਦੇ ਵਿੱਚ ਪਾਰਟਿਕੂਲਰਲੀ ਜਿਹੜਾ ਮੇਨ ਜਿਹੜਾ ਏਰੀਆ ਸੀਗਾ ਧੋਬੀਆਣਾ ਬਸਤੀ ਜਿਹੜਾ ਸੀਗਾ, ਜਿੱਥੇ ਇੱਕ ਸਪੈਸੀਫਿਕ ਪੁਆਇੰਟਸ ਤੋਂ ਕਾਫੀ ਜ਼ਿਆਦਾ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਇੱਕ ਦੋ ਗਲੀਆਂ ਦੇ ਵਿੱਚ ਹੀ ਕਾਫੀ ਜ਼ਿਆਦਾ ਨਸ਼ੇ ਦੇ ਜਿਹੜੇ ਸਮਗਲਰ ਸੀਗੇ ਉਹ ਰਹਿੰਦੇ ਸੀਗੇ। ਇਸ ਤੋਂ ਇਲਾਵਾ ਵੀ ਇਹਨਾਂ ਨੇ ਜਿਹੜੇ ਜਿਹੜੀ ਜਗ੍ਹਾ ਹੈਗੀ ਹੈ, ਇਹ ਵੀ ਜਗ੍ਹਾ ਵੀ ਸਰਕਾਰੀ ਜਗ੍ਹਾ ਹੈਗੀ, ਜਿੱਥੇ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀਗਾ। ਸੋ ਬੇਸਿਕਲੀ ਉਸ ਚੀਜ਼ ਨੂੰ ਫੋਕਸ ਰੱਖਦੇ ਹੋਏ ਜਿਹੜਾ ਹੈਗਾ ਇਸ ਨੂੰ ਟਾਰਗੇਟ ਕੀਤਾ ਗਿਆ, ਕਿਉਂਕਿ ਇੱਕ ਇੱਕ ਮਾਡਲ ਦੀ ਤਰ੍ਹਾਂ ਅਸੀਂ ਚਾਹੁੰਦੇ ਸੀ ਵੀ ਜਿਹੜੇ ਬੰਦੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੀ ਬਾਕੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਅਸੀਂ ਅਹ, ਜਿੱਦਾਂ ਪ੍ਰਾਪਰਟੀ ਫਰੀਜ਼ਿੰਗ ਦੇ ਤਹਿਤ ਅਸੀਂ ਕਾਫੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਕਰਾਈ ਹੈ, ਉਸ ਦੇ ਵਿੱਚ ਅਲੱਗ-ਅਲੱਗ ਏਰੀਆਜ਼ ਦੇ ਅਸੀਂ ਟਾਰਗੇਟ ਕੀਤਾ ਗਿਆ। ਇਸ ਤੋਂ ਇਲਾਵਾ ਧੋਬੀ ਅਹ, ਧੋਬੀਆਣਾ ਬਸਤੀ ਤੋਂ ਇਲਾਵਾ ਇੱਕ ਅ, ਪੱਚੀ ਗਜ ਬਸਤੀ ਜਿਹੜੀ ਹੈਗੀ ਹੈ, ਉੱਥੇ ਵੀ ਅਸੀਂ ਜਿਹੜੀ ਹੈਗੀ ਡੈਮੋਲੀਸ਼ਨ ਦੇ ਵਿੱਚ ਜਿਹੜਾ ਸਰਕਾਰੀ ਜ- ਜਗ੍ਹਾ ਸੀ ਖਾਲੀ ਕਰਵਾਈ ਸੀਗੀ। ਅ, ਨਾਲ ਹੀ ਅਸੀਂ ਬੀੜ ਤਲਾਬ ਬਸਤੀ ਜਿਹੜੀ ਸੀਗੀ, ਬਸਤੀ ਨੰਬਰ ਤਿੰਨ ਦੇ ਵਿੱਚ ਵੀ ਇੱਕ ਜਿਹੜਾ ਘਰ ਸੀਗਾ, ਸੂਰਜ ਦਾ ਜੋ ਘਰ ਸੀਗਾ, ਉਸ ਨੂੰ ਵੀ ਅਸੀਂ ਖਾਲੀ ਕਰਵਾਇਆ ਸੀ।
ਠੀਕ ਹੈ
ਸਰ, ਇਹ ਅਹ, ਜਿਹੜੀ ਲੇਡੀ ਹੈ, ਇਹ ਕਿੰਨੀ ਦੇਰ ਤੋਂ ਡਰੱਗ 'ਤੇ ਇਨਵੋਲਵ ਹੈਗੀ ਹੈ ਤੇ ਇਸੇ ਗਲੀ 'ਚ ਇਹ ਰਹਿੰਦੀ ਹੈ? ਪਹਿਲਾਂ ਵੀ ਢਾਈ ਨੇ, ਇਹਦਾ ਪਹਿਲਾਂ ਕਿਉਂ ਨਹੀਂ ਢਾਇਆ ਨਾਲ ਹੀ ਜਦੋਂ ਆਪਾਂ
ਆ ਦੇਖੋ, ਇਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਪ੍ਰੋਸੀਜਰ ਫੋਲੋ ਕੀਤਾ ਜਾਂਦਾ, ਉਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਾਂਦਾ ਪਹਿਲਾਂ। ਅ, ਉਸ ਨੋਟਿਸ ਦਾ ਇੱਕ ਟਾਈਮ ਪੀਰੀਅਡ ਹੁੰਦਾ, ਜਦੋਂ ਟਾਈਮ ਪੀਰੀਅਡ ਮੁਕੰਮਲ ਹੋਣ ਤੇ ਅ, ਕੋਈ ਡਾਕੂਮੈਂਟ ਪੇਸ਼ ਨਹੀਂ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹਦੇ ਅ, ਜਿਹੜਾ ਕਬਜ਼ਾ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਵਿਦਆਊਟ ਲੀਗਲ ਪ੍ਰੋਸੀਡਿੰਗ ਜਿਹੜੀ ਹੈਗੀ ਹੈ ਅਸੀਂ ਜਿਹੜੀ ਉਹਦੀ ਕ- ਕਬਜ਼ਾ ਕਾਰਵਾਈ ਮੁਕੰਮਲ ਨਹੀਂ ਕੀਤੀ ਜਾ ਸਕਦੀ।
ਮੇਰੀ ਢੋਣੀ, ਹੋਰ ਕਿਹਦੀ ਢੋਣੀ ਹੈ?
ਕਿਉਂ ਢਾਣੀ ਕਿਉਂ?
ਇਹੀ ਤਾਂ ਪੁੱਛਣਾ ਮੈਂ ਵੀ ਰੀਜਨ ਕੀ ਹੈ ਇਸ ਚੀਜ਼ ਦਾ।
ਤੁਹਾਨੂੰ ਦੱਸਿਆ ਨੀ?
ਸਾਨੂੰ ਕੁਝ ਨਹੀਂ ਦੱਸਿਆ ਵੀ ਕੀ ਰੀਜਨ ਹੈ ਇਸ ਚੀਜ਼ ਦਾ।
ਕਿੰਨੇ ਟਾਈਮ ਕਿੰਨੇ ਟਾਈਮ?
ਹੈਂ? ਸਾਨੂੰ ਹੋ ਗਏ ਚਾਰ ਪੰਜ ਸਾਲ ਇੱਥੇ ਰਹਿੰਦੇ ਨੂੰ। ਗੱਡੀ ਮੈਂ ਚਲਾਉਣਾ ਹੈ, ਟਰੱਕ ਦਾ ਡਰਾਈਵਰ ਹੈ ਮੈਂ।
ਢਾਈ ਜਾਂਦੇ, ਢਾਈ ਜਾਂਦੇ।
ਢਾਹ ਲੈਂਦੇ, ਕੋਈ ਗੱਲ ਨਹੀਂ।
ਕੋਈ ਮਾਮਲੇ ਕੋਈ ਮਾਮਲੇ ਕੋਈ?
ਇਹੀ ਤਾਂ ਹੈ? ਮੇਰੇ ਤਾਂ ਕੋਈ ਮਾਮਲਾ ਨਹੀਂਗਾ, ਮੈਂ ਤਾਂ ਗੱਡੀ ਚਲਾਉਣਾ। ਇੱਕ ਮਾਮਲਾ ਦਿਖਾ ਦੇਣ, ਕੋਈ ਸਰਚ ਕਰਦੇ ਨੇ ਮੇਰੇ ਤੇ।
ਤੁਹਾਡੇ ਘਰ 'ਚ ਕਿਸੇ ਹੋਰ ਤੇ ਹੋਵੇ?
ਮੇਰੇ ਭਰਾ ਤੇ ਸੀਗਾ, ਉਹ ਮੁੱਕ ਗਏ।
ਹੂੰ, ਅੱਛਾ।
ਉਹਨਾਂ ਨੂੰ ਤਿੰਨ ਚਾਰ ਮਹੀਨੇ ਹੋ ਗਏ ਮੁੱਕਿਆਂ ਨੂੰ।
ਉਹ ਉਹ ਕਿਸ ਗੱਲ ਦਾ ਸੀਗਾ ਪਰਚਾ?
ਚਿੱਟੇ ਦਾ ਪਰਚਾ ਸੀ ਉਹ ਤੇ।
ਪੀਂਦਾ ਸੀ ਕਿ ਵੇਚਦਾ ਸੀ?
ਪੀਂਦਾ ਵੀ ਸੀਗਾ, ਉਹ ਤੋਂ ਕੁਝ ਨਹੀਂ ਮਿਲਿਆ ਹੈਗਾ।
ਹੂੰ ਹੂੰ।
ਪੀਂਦਾ ਫੜਿਆ ਗਿਆ।
ਪੀਂਦਾ ਵੀ ਸੀ, ਮਤਲਬ ਵੇਚਦਾ ਵੀ ਸੀ?
ਪੀਂਦਾ ਸੀ, ਉਹ ਵੇਚਦਾ ਨਹੀਂ ਸੀਗਾ।
ਅੱਛਾ।
ਹਾਂਜੀ।
ਕੋਈ ਮਾਮਲਾ ਕਹਿੰਦਾ ਦਰਜ ਹੋਇਆ?
ਫਿਰ
ਮਾਮਲਾ ਕਿਵੇਂ?
ਮਾਮਲਾ ਬਾਈ ਹੁਣ ਜਿਹੜਾ ਕੋਈ ਹੁੰਦਾ ਹੋ ਹੀ ਜਾਂਦਾ ਉੱਥੇ ਤਾਂ।
ਨਹੀਂ ਨਹੀਂ, ਕਾਹਦਾ ਹੋਇਆ ਪਤਾ ਲੱਗਾ?
ਸਵਾਦ ਤਾਂ ਇਹ ਲਈ ਜਾਣਗੇ।
ਸਵਾਦ ਨਹੀਂ ਜੀ, ਦੇਖੋ ਸਾਡਾ ਕੰਮ ਹੈ ਪੁੱਛਣਾ, ਇਹ ਸਵਾਦ ਨਹੀਂ ਛੋਟੇ ਵੀਰ, ਅਸੀਂ ਤਾਂ ਸਾਡਾ ਕੰਮ ਹੈ ਪੁੱਛਣਾ।
ਸਵਾਦ ਨਹੀਂ। ਸਵਾਦ ਤੂੰ ਚੱਲ ਘਰੇ ਯਾਰ, ਘਰੇ ਚੱਲ ਆਪਦਾ।
ਫਿਰ ਇਹ ਸਵਾਦ ਵਾਲੀ ਗੱਲ ਨਹੀਂ, ਤੁਸੀਂ ਕੰਮ ਉਹ ਜਿਹੇ ਨਾ ਕਰੋ ਮੀਡੀਆ ਨੂੰ ਆਉਣਾ ਪਵੇ, ਪੁਲਿਸ ਨੂੰ ਆਉਣਾ ਪਵੇ, ਕਿਉਂ ਆਪਾਂ ਇਦਾਂ ਦੇ ਕੰਮ ਕਰਦੇ ਹਾਂ?
ਅਸੀਂ ਤਾਂ ਕਰਦੇ ਹੀ ਨਹੀਂ। ਕੋਈ ਨਹੀਂ ਬਾਈ, ਸਾਡਾ ਤਾਂ ਢੈਂਦਾ ਢਹਿ ਜੇ, ਸਾਨੂੰ ਕੋਈ ਚੱਕਰ ਨਹੀਂ।
ਨਹੀਂ, ਫਿਰ ਤੁਸੀਂ ਇਹ ਨਾ ਨਾ ਕਹੋ।
ਅਸੀਂ ਤਾਂ ਕਿਰਾਏ ਤੇ ਰੱਖ ਲਿਆ ਉਹਦਾ, ਕਿਰਾਏ ਤੇ ਬਹਿ ਗਏ।
ਮੇਰੇ ਛੋਟੇ ਵੀਰ, ਇੱਕ ਮਿੰਟ ਮੈਨੂੰ ਦੱਸੋ, ਤੁਸੀਂ ਇਹ ਕਹਿ ਰਹੇ ਹੋ ਵੀ ਸਵਾਦ ਲੈ ਰਹੇ ਹੋ, ਭੈਣ ਕੀ ਕੌਣ ਰੋਕ ਦੇਗਾ?
ਫਿਰ ਅਸੀਂ ਦੱਸ ਦਿੰਦੇ। ਤੁਸੀਂ
ਕੀ ਸਾਡਾ ਕੰਮ ਕੀ ਹੈ?
ਘਰ ਰੋਕ ਦੋਗੇ ਢਹਿਣੋਂ?
ਜਿਹੜਾ ਸਾਡਾ ਕੰਮ ਹੈ ਅਸੀਂ ਉਹ ਕਰਨ ਆਏ ਆ ਨਾ ਅਸੀਂ
ਨਹੀਂ, ਤੁਸੀਂ ਤੁਸੀਂ ਦੱਸੋ, ਇੱਥੇ ਨਸ਼ਾ ਵਿਕਦਾ? ਪਹਿਲਾਂ ਇਹ ਦੱਸੋ ਭਾਜੀ।
ਢਾਹ ਦਿਓ ਬਸ।
ਬਸ ਫਿਰ ਆਪਾਂ ਇਹ ਨਾ ਨਾ ਕਹੀਏ ਵੀ ਤੁਸੀਂ ਤਮਾਸ਼ਾ ਦੇਖਦੇ ਹੋ, ਸਵਾਦ ਲੈਂਦੇ ਹੋ। ਸਾਡਾ ਕੰਮ ਅਸੀਂ ਪਹਿਲਾਂ ਪੁਲਿਸ ਨੂੰ ਪੁੱਛ ਕੇ ਆਏ ਹਾਂ, ਇੰਨਾ ਹੈ ਨਾ।
ਉਹ ਬਾਈ ਪਿੱਛੇ ਤਾਂ ਰੱਖ ਇਹਨੂੰ, ਮੇਰੇ ਮੂੰਹ 'ਚ ਹੀ ਪਾਈ ਜਾਂਦਾ।
ਤੁਹਾਡੀ ਗੱਲ ਅਸੀਂ ਕਿਹੜਾ ਬਦਲ ਕੇ ਕਰਦੇ ਆ ਵੀ ਤੁਸੀਂ ਕਿਹਾ।
ਦੇਖੋ, ਜੋ ਤੁਸੀਂ ਕਹਿਣਾ ਸੀ ਉਹ ਸੁਣਾਣਾ, ਇਹ ਤਾਂ ਹੈ ਨਹੀਂ ਤੁਸੀਂ ਮੂੰਹ ਚੋਂ ਕੁਛ ਕੱਢਿਆ ਤੇ ਸਾਡੇ ਕੈਮਰਿਆਂ ਦੇ ਵਿੱਚ ਕੁਛ ਹੋਰ ਚਲਾ ਜਾਣਾ, ਇਹ ਤਾਂ ਹੈ ਨਹੀਂ ਨਾ। ਤੁਸੀਂ ਕਹਿ ਰਹੇ ਸੀਗੇ, ਤੁਸੀਂ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਨਹੀਂ ਵੇਚਦੇ।
ਅਸੀਂ ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਸੀਂ ਪੱਖ ਰੱਖ ਕੇ ਕਰਾਂਗੇ ਕੀ ਹੁਣ, ਇਹ ਦੱਸੋ?
ਛੋਟੇ ਵੀਰ, ਮੇਰੀ ਪਹਿਲਾਂ ਮੇਰੀ ਗੱਲ ਸੁਣ ਲਓ। ਨਹੀਂ, ਦੇਖੋ ਤੁਹਾਡਾ ਪੱਖ ਲੈਣਾ ਸਾਡਾ ਕੰਮ ਹੈ ਛੋਟੇ ਵੀਰ, ਸਾਡਾ ਫਰਜ਼ ਹੈ।
ਜਦੋਂ ਢਾਉਣਾ ਹੀ ਹੈ ਫਿਰ ਪੱਖ ਕੀ ਰੱਖੂੰਗਾ ਮੈਂ ਆਪਦਾ ਹੁਣ, ਇਹ ਦੱਸੋ?
ਤੁਸੀਂ ਮੇਰੀ ਗੱਲ ਨੂੰ ਸਮਝੋ।
ਤੁਸੀਂ ਐਂ ਦੱਸ ਦਿਓ ਭਾਜੀ, ਮੇਰੀ ਗੱਲ ਸੁਣੋ।
ਕੱਲ ਨੂੰ ਕੱਲ ਨੂੰ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਇੱਕ ਗੱਲ ਸੁਣੋ, ਤੁਸੀਂ ਕੱਲ ਨੂੰ ਇਹ ਕਹਿੰਦੇ ਵੀ ਸਾਡਾ ਪੱਖ ਨਹੀਂ ਰੱਖਿਆ।
ਕੋਈ ਪੱਖ ਰੱਖ ਹੀ ਨਹੀਂ ਸਕਦੇ ਹੁਣ। ਤੂੰ ਜਾ ਆਪਦਾ।
ਛੋਟੀ ਭੈਣ ਨਾ ਬੋਲੋ ਇੱਕ ਵਾਰੀ ਆਪਾਂ ਆਪਾਂ ਨਾ
ਨਹੀਂ, ਲਗਾਤਾਰ ਇੱਥੇ ਹਰ ਵਾਰ ਪੁਲਿਸ ਆਉਂਦੀ ਹੈ, ਪੀਲਾ ਪੰਜਾ ਚੱਲਦਾ ਹੈ, ਕੀ ਲ- ਲੱਗਦਾ ਇੱਥੇ ਨਸ਼ਾ ਵਿਕਦਾ ਹੈਗਾ ਇੱਥੇ?
ਉਹ ਤਾਂ ਵੀਰੇ ਹੁਣ ਪੁਲਿਸ ਨੂੰ ਹੀ ਪਤਾ ਹੋਊ, ਜੇ ਪੁਲਿਸ ਤਲਾਸ਼ੀ ਕਰਦੀ, ਪੁਲਿਸ ਨੇ ਕੋਈ ਲੱਭਿਆ ਹੈ, ਤਾਂ ਹੀ ਅਗਲੇ ਆਉਂਦੇ ਆ।
ਦੇਖੋ ਸਾਡਾ ਸਾਡਾ ਪਤਾ ਕੀ ਹੈ ਛੋਟੇ ਵੀਰ, ਸਾਡਾ ਫਰਜ਼ ਇਹ ਹੈ, ਹੁਣ ਜਿਵੇਂ ਤੁਸੀਂ ਬੋਲਣ ਲੱਗੇ ਸੀ, ਮੇਰੀ ਗੱਲ ਸੁਣੋ, ਜੇ ਅਸੀਂ ਤੁਹਾਡੀ ਗੱਲ ਨਾ ਸੁਣਦੇ ਫਿਰ ਤੁਸੀਂ ਕਹਿਣਾ ਸੀ ਸਾਡੀ ਗੱਲ ਨਹੀਂ ਸੁਣੀ।
ਉਹ ਤਾਂ ਉਹਨਾਂ ਨੂੰ ਪਤਾ ਹੋਊਗਾ। ਨਹੀਂ ਨਹੀਂ, ਸਾਡੀ ਗੱਲ ਤਾਂ ਹੁਣ ਕੀ ਸੁਣੋਗੇ ਜੀ?
ਇਹ ਤਾਂ ਮੰਨਦੇ ਹੋ ਨਾ?
ਜਿਹੜੀ ਗੱਲ ਸੁਣਨੀ ਸੀਗੀ ਤੁਸੀਂ ਤੁਸੀਂ ਸੁਣੀ ਸੁਣੀ।
ਤੁਸੀਂ ਆਪ ਹੀ ਆਏ ਕੈਮਰੇ ਅੱਗੇ, ਤੁਸੀਂ ਮੇਰੀ ਮੇਰੀ ਇੱਕ ਗੱਲ ਸੁਣੋ, ਤੁਸੀਂ ਆਪ ਹੀ ਕੈਮਰੇ ਸਾਹਮਣੇ ਆਏ ਹੋ ਨਾ, ਤੁਸੀਂ ਬੋਲੇ ਹੋ ਨਾ,
ਮੈਂ ਆਪ ਤਾਂ ਤੁਸੀਂ ਕੈਮਰੇ ਲਿਆ ਕੇ ਮੂਹਰੇ ਕਰਦੇ, ਮੈਂ ਬੋਲ ਪਿਆ।
ਬੋਲ ਬੋਲ ਰਿਹਾ ਸੀ।
ਫਿਰ ਤੁਸੀਂ ਬੁਲਾਇਆ ਤਾਂ ਹੀ ਬੋਲਿਆ ਮੈਂ, ਤੁਸੀਂ ਮੈਨੂੰ ਬੁਲਾਇਆ
ਤੁਸੀਂ ਬੋਲੇ ਹੋ ਸਰ, ਪਹਿਲਾਂ ਤੁਸੀਂ ਬੋਲਦੇ ਹੋ, ਸਾਨੂੰ ਕੀ ਪਤਾ।
ਨਹੀਂ ਨਹੀਂ, ਪਹਿਲਾਂ ਤੂੰ ਬੋਲੇ ਤਿੰਨ
ਤਾਂ ਹੀ ਮੈਂ ਬੋਲਿਆ।
ਨਹੀਂ ਨਹੀਂ ਨਹੀਂ,
ਮੰਜ਼ਲੀ ਕੋਠੀ ਸਾਡੀ, ਪਹਿਲਾਂ ਤੁਸੀਂ
ਤੇ ਮੈਂ ਤਾਂ
ਤੁਸੀਂ ਕਹਿ ਰਹੇ ਵੀ
ਬੋਲਿਆ ਸੀ।
ਕਹਿਣਾ ਹੀ ਸੀ ਫਿਰ ਵੀ ਮੇਰੀ ਦਸ ਮੰਜ਼ਿਲ ਕੋਠੀ ਢਾਹ ਲਓ।
ਦਸ ਮੰਜ਼ਲੀ ਆ, ਫਿਰ ਦੱਸੋ, ਫਿਰ ਤੁਸੀਂ ਤੁਹਾਡੀ ਗੱਲ ਤਾਂ
ਤਾਂ ਗੱਲ ਸੁਣਨੀ ਸੀ ਨਾ, ਫਿਰ ਪਿੱਛੋਂ ਆ ਕੇ ਵਿੱਚ ਬੋਲ
ਫਿਰ ਮੈਂ ਤਾਂ ਕਹਿਣਾ ਹੀ ਸੀਗਾ,
ਸੁਣਨੀ ਹੈ ਨਾ।
ਤੇਰੀ ਆਵਾਜ਼ ਵਿੱਚ।
ਸੋ ਸਾਡਾ ਕੰਮ ਛੋਟੇ ਵੀਰ ਇਹ ਹੈ
ਜਦੋਂ ਤੁਸੀਂ ਵੀਡੀਓ ਬਣਾਈ ਇਹਨੂੰ ਘਰ ਦੀ ਵੀ ਵੀਡੀਓ ਫਿਰ ਦੇਖ ਲਓ ਚੰਗੀ ਤਰ੍ਹਾਂ, ਬਣਾ ਕੇ ਦਿਖਾਓ, ਭਗਵੰਤ
ਉਹ ਤਾਂ ਹੀ ਤਾਂ ਤੇਰੇ ਕੋਲ ਆਏ ਅਸੀਂ।
ਸਰ।
ਮਾਨ ਨੂੰ ਦਿਖਾਓ ਵੀ ਹਾਂ ਵੀ ਆਹ ਦੇਖੋ ਜੀ ਕਿੱਡੀ ਕੋਠੀ ਹੈ ਇਹ, ਵੀ ਅਸੀਂ ਢਾਉਣ ਲੱਗੇ ਹਾਂ।
ਹਾਂ, ਨਹੀਂ, ਤੁਹਾਡੀ ਕੋਠੀ ਹੈ ਜਿਹੜੀ ਢਾਹ ਰਹੇ ਆ?
ਹਾਂ, ਸਾਡੀ ਕੋਠੀ ਹੈ ਇਹ।
ਇਹਦਾ ਮਤਲਬ ਘੱਟ ਹੋਣਾ।
ਹਾਂ
ਜੇ ਕੋਈ ਨੋਟਿਸ ਦਿੱਤਾ ਤੁਹਾਨੂੰ?
ਸਾਨੂੰ ਹੀ ਸੱਤ ਅੱਠ ਮਹੀਨੇ ਪਹਿਲਾਂ ਆਇਆ ਸੀ।
ਤੁਸੀਂ ਪੁੱਛੋ, ਕੋਈ ਕੋਈ ਕਾਨੂੰਨ ਕੋਈ ਕਾਨੂੰਨ ਨੋਟਿਸ ਦਿੱਤਾ ਇਹਨਾਂ ਨੂੰ?
ਦੇਖੋ ਜੀ, ਪਹਿਲਾਂ ਪਹਿਲਾਂ ਮੇਰੀ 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 ਬੇਨਤੀ ਸੁਣੋ ਸਰ, ਮੇਰੀ ਬੇਨਤੀ ਤਾਂ ਸੁਣੋ। ਤੁਸੀਂ ਆਪਣਾ ਨਾਮ ਦੱਸ ਸਕਦੇ ਹੋ ਜੀ?
ਜਾਂ ਨਸ਼ੇ ਦਾ? ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਇਸੇ ਏਰੀਆ ਦੇ?
ਹਾਂ, ਇੱਧਰ ਪਾਸੇ ਪਰਲੇ ਪਾਸੇ ਰਹਿੰਦੇ ਆ।
ਜੀ ਜੀ ਜੀ।
ਮੇਰੀ ਗੱਲ ਸੁਣੋ, ਇੱਧਰ ਨਾਲ ਰਹਿੰਦੇ ਆ।
ਹੂੰ।
ਵੀ ਜੇ ਨਸ਼ੇ ਦਾ ਕਰਕੇ ਢਾਉਂਦੇ ਆ, ਕੋਈ ਨਸ਼ੇ ਦੇ ਬਾਬਤ ਕੋਈ ਕਾਨੂੰਨਨ ਨੋਟਿਸ ਇਹਨਾਂ ਨੇ ਦਿੱਤਾ?
ਅੱਛਾ, ਤੁਹਾਨੂੰ ਕੁਝ ਪਤਾ ਇਸ ਗੱਲ ਬਾਰੇ ਕਿ ਨਹੀਂ?
ਮੈਨੂੰ ਪ- ਪਤਾ ਆਹੀ ਹੈ ਵੀ ਨਸ਼ਾ ਨਸ਼ਾ ਨਸ਼ੇ ਦੀ ਆੜ ਦੇ ਵਿੱਚ ਕਹਿੰਦੇ ਆ,
ਮੇਰੇ ਗੁਆਂਢੀ ਹੈ ਇਹ, ਡਰਾਈਵਰ, ਮੈਂ ਡਰਾਈਵਰ ਹੈ ਮੇਰਾ,
ਹੂੰ ਹੂੰ
ਕਹਿੰਦੇ ਨਸ਼ਾ ਕਰਦਾ, ਨਸ਼ੇ ਦਾ ਡੋਪ ਟੈਸਟ ਹੈ, ਇੱਥੇ ਤਾਂ ਕੋਈ ਵੀ ਨਹੀਂ ਖਾਲੀ ਜਾਣਾ,
ਹੂੰ।
ਜਿਹੜਾ ਮਰਜ਼ੀ।
ਫਿਰ ਸਾਰਿਆਂ ਦੇ ਘੱਟ ਆਉਣਗੇ।
ਸਰ ਦੇਖੋ, ਮਸਲਾ ਸਮਝੋ ਨਾ ਤੁਸੀਂ ਵੀ।
ਨਹੀਂ ਕਰਦੇ ਆ ਫਿਰ। ਨਹੀਂ ਨਹੀਂ ਨਹੀਂ।